ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਇੱਕ ਵਾਰੀ ਫੇਰ ਅਸੀਂ ਆਪਣੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਉਹਨਾਂ ਬਾਰੇ ਕੀ ਕਹਾਂ ਕਿ ਉਹ ਸਿਆਸਤਦਾਨ ਨੇ, ਉਹ ਚਿੰਤਕ ਨੇ, ਇਸ ਤੋਂ ਵੱਧ ਉਹ ਫਿਕਰਮੰਦ ਨੇ। ਫਿਕਰਮੰਦ ਕਾਹਦੇ ਬਾਰੇ ਨੇ? ਦੋਹਾਂ ਪੰਜਾਬਾਂ ਬਾਰੇ।
ਮਾਮੇ ਸਾਡੇ ਦਾ ਵਿਆਹ ਹੋ ਗਿਆ।
ਹੂੰ
ਮੈਂ ਚੌਥੀ ਚ ਪੜ੍ਹਦਾ ਸੀ।
ਹੂੰ
ਉਸ ਦੌਰਾਨ ਇੱਕ ਸਮਝੌਤਾ ਹੋਇਆ ਦੋਨੇ ਦੇਸ਼ਾਂ 'ਚ ਵੀ ਜਿਹੜੀਆਂ ਕੁੜੀਆਂ ਉੱਧਰ ਰਹਿ ਗਈਆਂ, ਉੱਧਰ ਰਹਿ ਗਈਆਂ, ਉਹਨਾਂ ਨੂੰ ਉਹਨਾਂ ਦੇ ਵਾਪਸ ਭੇਜੋ, ਆਪਾਂ ਵਿਆਹੀਆਂ ਹੀ ਹੈ।
ਹੂੰ ਵਾਪਸ ਭੇਜ ਦਿਓ, ਭਾਵੇਂ ਉਹ ਵਿਆਹੀਆਂ ਗਈਆਂ ਨੇ ਜਾਂ ਆਪਣੀ ਰਜ਼ਾਮੰਦੀ ਨਾਲ ਰਹਿ ਰਹੀਆਂ ਨੇ।
ਹਾਂ, ਤੇ ਦੋ ਤਿੰਨ ਵਾਰ ਪੁਲਿਸ ਨੇ ਰੇਡ ਕਰੀ ਮੇਰੀ ਮਾਮੀ ਨੂੰ ਫੜਨ ਵਾਸਤੇ, ਉਹ ਲੁਕ ਜਾਂਦੀ ਸੀ।
ਅੱਛਾ। ਹੂੰ
ਸਡਨਲੀ ਉਹ ਵਿਚਾਰੀ ਬਾਹਰ ਫਿਰਦੀ ਆ ਗਈ ਤੇ ਫੜ ਲਈ, ਪੁਲਿਸ ਫੜ ਕੇ ਲੈ ਗਈ।
ਹੂੰ ਹੂੰ
ਸਾਡੇ ਘਰ 'ਚ ਸੋਗ ਜਿਵੇਂ ਪੈ ਹੈ ਜੀ।
ਬੱਚੇ ਹੈ ਸਨ? ਬੱਚੇ ਬੱਚੇ ਹੈ ਸਨ ਇਹਨਾਂ ਦੇ?
ਇੱਕ ਬੱਚਾ ਸੀ, ਉਹ ਮਰ ਗਿਆ ਸੀ,
ਅੱਛਾ। ਹੂੰ ਹੂੰ
ਸ਼ਾਇਦ ਉਦੋਂ ਪ੍ਰੈਗਨੈਂਟ ਸੀ ਜਦੋਂ ਫਿਰ ਲੈ ਗਏ ਉਹਨੂੰ ਉੱਧਰ।
ਹੂੰ ਹੂੰ ਹੂੰ
ਹੁਣ ਮੈਂ ਉੱਧਰ ਜਾਣ ਆਉਣ ਲੱਗਿਆ, ਮੇਰੇ ਦਿਮਾਗ 'ਚ ਬੜੀ ਗੱਲ ਸੀ ਕਿ ਮੈਂ ਮਾਮੀ ਨੂੰ ਮਿਲਣਾ ਜ਼ਰੂਰ। ਮੈਂ ਛੋਟਾ ਹੁੰਦਾ ਉਹਦੇ ਨਾਲ ਪੈਂਦਾ ਸੀ,
ਹੂੰ ਹੂੰ ਉਹ ਤੁਹਾਡੇ ਜ਼ਿਹਨ 'ਚ ਸਾਰੀਆਂ ਯਾਦਾਂ ਸਨ ਉਹਨਾਂ ਦੀਆਂ।
ਸਾਰੀਆਂ ਯਾਦਾਂ ਸੀ। ਫਿਰ ਹੁਣ ਲੱਭੀਏ ਤਾਂ ਕਿਵੇਂ ਲੱਭੀਏ?
ਹੂੰ
ਉੱਧਰ ਜਾ ਕੇ ਮੈਂ ਰਿਕਾਰਡ ਰਿਕੂਡ ਫੋਲਿਆ, ਕੱਖ ਨਹੀਂ ਮੇਰੇ ਪੱਲੇ ਪਿਆ।
ਹੂੰ
ਇੱਥੇ ਜਿਹੜੇ ਸ਼ਮਸ਼ੇਰ ਨਗਰ ਦੀ ਮੈਂ ਗੱਲ ਕਰਦਾ, ਉਹਨਾਂ ਨੇ ਮੈਨੂੰ ਦੱਸਿਆ ਕਿ ਉਹਦੀ ਇੱਕ ਛੋਟੀ ਭੈਣ ਮੰਡੀ ਅਹਿਮਦਗੜ੍ਹ ਰਹਿੰਦੀ ਹੈ।
ਹੂੰ ਤੁਹਾਡੀ ਮਾਮੀ ਦੀ ਛੋਟੀ ਭੈਣ, ਕਿਉਂਕਿ ਉਹ ਚਾਰ ਚਾਰ ਭੈਣਾਂ ਹੀ ਸੀ ਨਾ ਉਹ ਇਕੱਠੀਆਂ।
ਹਾਂ ਹਾਂ, ਚਾਰ ਭੈਣਾਂ ਸੀ।
ਹਾਂ, ਤੇ ਮੰਡੀ ਅਹਿਮਦਗੜ੍ਹ।
ਹਾਂ, ਮੈਂ ਜੀ ਉੱਥੇ ਚਲਾ ਗਿਆ।
ਅੱਛਾ,
ਉੱਥੇ ਇੱਕ ਮੁਸਲਮਾਨਾਂ ਦਾ ਬਜ਼ੁਰਗ ਫੜਿਆ ਮੈਂ, ਉਹਨੂੰ ਪੁੱਛਿਆ, ਉਹਨੇ ਮੈਂ ਘੰਟੇ ਅੱਧੇ ਘੰਟੇ 'ਚ ਮੈਨੂੰ ਮਿਲਾਤਾ ਉਹਨੂੰ।
ਵਾਹ। ਛੋਟੀ ਜਗ੍ਹਾ, ਉਹਨੂੰ ਪਤਾ ਲੱਗ ਗਿਆ ਵੀ ਇਹ ਉਹੀ ਹੈ ਮੇਰੀ ਮਾਮੀ ਦੀ ਭੈਣ।
ਤੇ ਮੈਂ ਮੈਂ ਸ਼ਕਲ ਤੇ ਪਛਾਣ ਲਈ ਕਿ ਮੇਰੀ ਮਾਮੀ ਦੀ ਭੈਣ।
ਹਾਂ, ਅੱਛਾ।
ਉਹ ਵੀ ਰੋਂਦੀ ਰਹੀ, ਮੈਂ ਵੀ ਰੋਂਦਾ ਰਿਹਾ।
ਇਹ ਕਿਹੜੇ ਸੰਨ ਦੀਆਂ ਗੱਲਾਂ ਨੇ ਜਦੋਂ ਤੁਸੀਂ?
ਇਹ ਬਸ ਜਦ ਕੁ ਮੈਂ ਆਉਣਾ ਜਾਣਾ ਸ਼ੁਰੂ ਕਰਿਆ, ਸਮਝ ਲਓ ਅਠਾਨਵੇਂ ਦੇ ਨੇੜੇ ਦੀ ਗੱਲ ਹੈ।
ਹਾਂ ਹਾਂ
ਮੈਂ ਇਹਨੂੰ ਪੁੱਛਿਆ ਮੇਰੀ ਮਾਮੀ ਜਿਉਂਦੀ ਹੈ? ਕਹਿੰਦੀ ਹਾਂ। ਮੈਂ ਕਿਹਾ ਕੋਈ ਪਤਾ? ਕਹਿੰਦੀ ਚਿੱਠੀ ਆਈ ਪਈ ਹੈ ਉਹਦੀ ਘਰ, ਮੈਂ ਐਡਰੈਸ ਦੇ ਦਿੰਦੀ।
ਹਾਂ, ਵਾਹ। ਉਹ ਉਹ ਨਾਲ ਉਹ ਸੰਪਰਕ ਸੀਗਾ?
ਹਾਂ, ਉਹਨਾਂ ਦਾ ਸੀ ਸੰਪਰਕ ਸੀ,
ਹਾਂ ਹਾਂ। ਤੇ ਤੁਹਾਡੇ ਮਾਮੇ ਯਾਰਾਂ ਨਾਲ ਜਾਂ ਉਸ ਪਰਿਵਾਰ ਨਾਲ ਸੰਪਰਕ ਨਹੀਂ ਹੋਇਆ ਸੀਗਾ?
ਨਹੀਂ ਹੋਇਆ।
ਜੀ।
ਮਾਮੇ ਸਾਡੇ ਦੇ ਦਿਮਾਗ 'ਚ ਫਰਕ ਪੈ ਗਿਆ ਸੀ, ਉਹ ਸਾਡੇ ਘਰਦਿਆਂ ਨੇ ਭੁਲਾਤਾ ਉਹਨੂੰ ਵੀ ਮਰ ਗਈ ਜੀ, ਉਹ ਤਾਂ
ਹਾਂ ਹਾਂ। ਓ
ਸਦਮਾ ਹੋ ਗਿਆ ਸੀ ਉਹਨੂੰ।
ਹਾਂ।
ਉਹ ਫਿਰ ਬਾਅਦ ਦੇ ਵਿੱਚ ਉੱਥੇ ਇੱਕ ਖਵਾਜਾ ਸਦੀਕ ਅਕਬਰ ਨਾਂ ਦਾ ਅਫਸਰ ਸੀ, ਜਿਹੜਾ ਪਾਕਿਸਤਾਨ 'ਚ ਹੋਮ ਸੈਕਟਰੀ ਰਿਟਾਇਰ ਹੋਇਆ, ਉਹ ਮੇਰਾ ਦੋਸਤ ਸੀ।
ਹੂੰ ਹੂੰ ਅੱਛਾ ਜੀ।
ਮੈਂ ਕਿਹਾ ਮੈਂ ਆਹ ਕਰਨਾ, ਉਹਨੇ ਮੈਨੂੰ ਸਿਕਿਉਰਿਟੀ ਵਗੈਰਾ ਸਾਰਾ ਕੁਛ ਅਰੇਂਜ ਕਰਕੇ ਭੇਜਤਾ।
ਹਾਂ ਹਾਂ ਹਾਂ।
ਤੇ ਮੀਆਂ ਵਾਲੀ ਦੇ ਨਾਲੋਂ ਚੱਕ ਹੈ ਉਹਨਾਂ ਦਾ।
ਅੱਛਾ, ਜਿੱਥੇ ਮਾਮੀ ਉੱਥੇ ਦੁਬਾਰਾ ਵਸੇ ਨੇ।
ਹਾਂ, ਬਸ
ਅੱਛਾ।
ਤੇ ਉਹਦੇ ਮੱਥੇ 'ਚ ਇੱਕ ਇੱਥੇ ਸੀ ਸੱਟ ਵੱਜੀ ਹੋਈ, ਉਹ ਮੈਂ ਉਹਦੀ ਨਿਸ਼ਾਨੀ ਸੀ।
ਉਹਦੀ ਨਿਸ਼ਾਨੀ ਸੀ ਤੁਹਾਡੇ ਕੋਲੇ ਵੀ ਉਹ। ਹਾਂ ਹਾਂ।
ਮੈਂ ਮਿਲਿਆ, ਪੈਰੀਂ ਹੱਥ ਲਾਇਆ। ਹੁਣ ਮਾਈ ਇਸ ਗੱਲ ਤੇ ਪਰਦਾ ਪਾਉਣਾ ਚਾਹੁੰਦੀ ਸੀ ਕਿਉਂਕਿ ਪੋਤਿਆਂ ਵਾਲੀ ਹੋ ਗਈ ਉਹ ਵਿਚਾਰੀ, ਕਿਵੇਂ ਭਾਈਚਾਰਾ, ਹਾਂ, ਕਿਵੇਂ ਮੰਨੇ ਉਹ ਭਾਈਚਾਰੇ 'ਚ।
ਹਾਂ, ਉਧਰ ਦੁਬਾਰਾ ਨਿਕਾਹ ਹੋ ਗਿਆ ਤੇ ਉਧਰ ਹੁਣ ਹਾਂ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ, ਦੱਸਿਆ ਵੀ ਨਹੀਂ ਹੋਣਾ ਕਿ ਆਹ ਕੁਝ ਹੋਇਆ।
ਹਾਂ, ਕਹਿੰਦੀ ਭਾਈ ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਯਾਦ ਨਹੀਂ, ਮੈਨੂੰ ਤਾਂ ਆਪਣੇ ਪਿੰਡ ਦਾ ਨਾਂ ਯਾਦ ਹੈ। ਮੈਂ ਕਿਹਾ ਚਲੋ ਇੱਦਾਂ ਕਰੋ, ਮੈਂ ਇੱਕ ਸ਼ਾਲ ਲੈ ਗਿਆ ਸੀ, ਮੈਂ ਕਿਹਾ ਆਹ ਸ਼ਾਲ ਤੁਸੀਂ ਰੱਖ ਲਓ, ਫੋਟੋ ਖਿਚਾ ਲਓ।
ਹਾਏ,
ਮੈਂ ਫੋਟੋ ਖਿਚਾ ਲਈ।
ਪਤਾ ਸਭ ਸਭ ਹੋਣਾ ਉਹਨਾਂ ਨੂੰ।
ਨਹੀਂ ਪਤਾ ਤਾਂ ਹੈ ਹੀ ਸੀ।
ਹਾਂ।
ਮੈਂ ਗੱਡੀ 'ਚ ਉਹਦੇ ਪੈਰ ਛੂ ਕੇ ਗੱਡੀ 'ਚ ਬੈਠਣ ਲੱਗਿਆ। ਉਹਨੇ ਆਪਣੇ ਹਸਬੈਂਡ ਨੂੰ ਕਿਹਾ ਨਹੀਂ ਬੁਲਾਓ।
ਹਾਏ ਹਾਏ,
ਬੁਲਾ ਲਿਆ ਮੈਨੂੰ, ਕੁੰਡੀ ਲਾ ਕੇ ਕਹਿੰਦੀ ਮੈਨੂੰ ਸਭ ਕੁਛ ਪਤਾ ਹੈ, ਸਭ ਯਾਦ ਹੈ, ਪਰ ਮੈਂ ਮੰਨ ਨਹੀਂ ਸਕਦੀ ਇੱਥੇ।
ਹਾਂ, ਤੁਹਾਨੂੰ ਕੱਲਿਆਂ ਨੂੰ ਕਿਹਾ।
ਹਾਂ, ਅਰ ਪਸੀਨੋ ਪਸੀਨੀ ਹੋ ਗਈ ਕਿਤੋਂ। ਕਹਿੰਦੀ ਮੇਰਾ ਫਿਰ ਇੱਕ ਕੰਮ ਕਰ। ਮੈਂ ਕਿਹਾ ਦੱਸੋ।
ਹਾਂ ਹਾਂ,
ਮੇਰੀ ਭੈਣ ਨੂੰ ਮਿਲਾ ਦੇ ਕਹਿੰਦਾ ਇੱਕ ਵਾਰ।
ਜਿਹੜੇ ਅਹਿਮਦਗੜ੍ਹ ਰਹਿੰਦੇ।
ਹਾਂ, ਮੈਂ ਕਿਹਾ ਠੀਕ। ਮੈਂ ਫਿਰ ਅਹਿਮਦਗੜ੍ਹ ਜਾ ਕੇ ਉਹਦੀ ਭੈਣ ਨੂੰ ਮਿਲਿਆ, ਉਹਦਾ ਪਾਸਪੋਰਟ ਬਣਾਇਆ, ਵੀਜ਼ਾ ਲਵਾਇਆ ਤੇ ਫਿਰ ਮੈਂ ਉੱਥੇ ਲੈ ਕੇ ਗਿਆ।
ਹੂੰ, ਵਾਹ ਵਾਹ ਵਾਹ।
ਉਹਦੀ ਇੱਕ ਲੜਕੀ ਉੱਥੇ,
ਜਿਹੜੇ ਮਾਮੀ ਦੇ ਦੂਜੇ ਵਿਆਹ ਚੋਂ ਉਧਰ।
ਹਾਂ ਹਾਂ ਉਹ ਲੜਕੀ ਨੌਕਰੀ ਕਰਦੀ ਸੀ ਉੱਥੇ ਪਾਕਿਸਤਾਨ, ਉਹਨੂੰ ਮਿਲਿਆ। ਉਹਦਾ ਮੁੰਡਾ ਸੀ ਉੱਥੇ ਨੌਕਰੀ ਕਰਦਾ, ਉਹਨੂੰ ਮਿਲਿਆ।
ਹੂੰ,
ਤੇ ਜਦੋਂ ਮੈਂ ਲੈ ਕੇ ਗਿਆ ਨਾ, ਪਹਿਲਾਂ ਇੱਕ ਉਹਨਾਂ 'ਚ ਡਰ ਇਹ ਵੀ ਪੈਦਾ ਹੋ ਗਿਆ ਵੀ ਕੋਈ ਐਸਾ ਚੱਕਰ ਤਾਂ ਨਹੀਂ ਚੱਲ ਗਿਆ ਹੁਣ ਮੈਨੂੰ ਮੁੜ ਕੇ ਉੱਧਰ ਲੈ ਜਾਣਗੇ।
ਪੈ ਹਾਏ, ਕਿ ਇਹ ਕਿੱਡੀ ਵੱਡੀ ਵਿਡੰਬਣਾ ਹੈ, ਕਿੰਨਾ ਵੱਡਾ ਹੈ।
ਹੂੰ ਹਾਂ, ਤੇ ਫਿਰ ਉਹ ਦੇਖ ਲਿਆ ਉਹਨਾਂ ਵੀ ਜੈਨੂਅਨ ਬੰਦਾ ਹੈ, ਠੀਕ ਹੈ। ਫਿਰ ਮੇਰੇ ਨਾਲ ਗੱਲਾਂ ਵੀ ਕਰੀਆਂ।
ਫਿਰ ਤੁਸੀਂ ਮਾਮੇ ਦੀ ਭੈਣ ਨੂੰ ਮਿਲਾਇਆ ਉਹਨਾਂ ਨੂੰ।
ਹਾਂ, ਉਹ ਫਿਰ ਮਹੀਨਾ ਰਹਿ ਕੇ ਆਈ ਉੱਥੇ। ਦੋ ਭੈਣਾਂ ਹੋਰ ਸੀ ਉੱਥੇ, ਤੀਜੀ ਸਾਡੀ ਮਾਮੀ ਸੀ, ਤਿੰਨਾਂ ਨੂੰ ਫਿਰ ਉਹ ਸਾਰਿਆਂ ਨੂੰ ਮਿਲੇ ਰਹੇ।
ਅੱਛਾ ਅੱਛਾ, ਸਾਰੀਆਂ ਇਕੱਠੀਆਂ ਹੋ ਹੋ ਗਈਆਂ ਹੋ ਗਈਆਂ। ਸਰਦਾਰ ਹਰਨੇਕ ਸਿੰਘ ਜੀ, ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ।
ਹੂੰ ਹਾਂ
ਤੁਹਾਨੂੰ ਇਹ ਕਿਤਾਬ ਤੁਸੀਂ ਕਿਹਾ ਕਿ ਮਤਲਬ ਉਹ ਉਸ ਤੋਂ ਇੱਕ ਚਿੰਨ੍ਹ ਲੱਗੀ ਕਿ ਮੈਂ ਇਹ ਜਦੋਂ ਚਿੱਠੀਆਂ ਛਪ ਗਈਆਂ ਵਾਘੇ ਪਾਰ ਦੀਆਂ, ਪੰਜਾਬੀ ਟ੍ਰਿਬਿਊਨ ਅਖਬਾਰ 'ਚ ਛਪ ਗਈਆਂ,
ਹਾਂ ਹਾਂ
ਤੇ ਜਦੋਂ ਇਹ ਤੁਸੀਂ ਇਹ ਲਿਖ ਰਹੇ ਸੀ
ਹਾਂ
ਤੇ ਉਦੋਂ ਉਸ ਪਾਸਿਓਂ ਤੇ ਇਸ ਪਾਸਿਓਂ ਬਹੁਤ ਸਾਰੇ ਸਾਹਿਤਿਕ ਮਿੱਤਰ ਹੋਣਗੇ ਜਿਨ੍ਹਾਂ ਨੇ ਤੁਹਾਡੀ ਇਹਦੇ ਵਿੱਚ ਮਦਦ ਕੀਤੀ ਹੋਏਗੀ ਜਾਂ ਇਸ ਲਈ ਤੁਹਾਨੂੰ ਪ੍ਰੇਰਿਤ ਕੀਤਾ ਹੋਏਗਾ।
ਹਾਂ।
ਉਹਨਾਂ ਸ਼ਖਸੀਅਤਾਂ ਬਾਰੇ ਜ਼ਰੂਰ ਕੋਈ ਗੱਲ ਕਰੀਏ।
ਦੇਖੋ, ਜਿਹੜੀ ਕਿਤਾਬ ਹੈ ਇਹਦੇ ਬਾਰੇ ਤਾਂ ਕਿਉਂਕਿ ਇੱਕ ਤਾਂ ਗੁਰਮੁਖੀ ਹੈ, ਉਹਨਾਂ ਨੂੰ ਬਹੁਤ ਘੱਟ ਲੋਕ ਜਾਣਦੇ ਆ।
ਜੀ ਜੀ, ਉਧਰ ਉਧਰ ਜਾਂ ਤਾਂ ਪੁਰਾਣੇ ਆ।
ਹਾਂ, ਉਹ ਉਹ ਉਰਦੂ ਸਕ੍ਰਿਪਟ ਹੈ ਉਹਨਾਂ ਦਾ, ਜਿਹੜੀ ਪੰਜਾ ਹਾਂ ਪੰਜਾਬੀ ਵੀ ਉਹ ਲਿਖਦੇ, ਉਹਦੇ 'ਚ ਲਿਖਦੇ।
ਹਾਂ, ਸ਼ਾਹਮੁਖੀ। ਹਾਂ। ਹੂੰ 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 ਹੂੰ
ਅਤੇ ਕੁਛ ਕਈ ਵਾਰ ਆਪਾਂ ਲਿ ਆਪਾਂ ਤਾਂ ਠੀਕ ਹੀ ਲਿਖਦੇ ਹਾਂ, ਵਿੱਚੋਂ ਕੋਈ ਹੋ ਜਾਂਦਾ।
ਹੂੰ
ਹੁਣ ਜਿਵੇਂ ਪਹਿਲੀ ਵਾਰ ਮੈਂ ਗਿਆ, ਮੈਨੂੰ ਜਿਹੜੇ ਬੰਦੇ ਰਿਸੀਵ ਕਰਨ ਆਏ, ਉਹ ਬੰਦਾ ਜਿਹੜਾ ਗੱਡੀ ਚਲਾ ਰਿਹਾ ਸੀ, ਉਹ ਕਹਿੰਦਾ ਕਿੱਥੇ ਜਿਨਾਹ ਨੇ, ਕਹਿੰਦਾ ਸੋਨੇ ਵੱਟੇ ਪਿੱਤਲ ਵਟਾ ਲਿਆ।
ਹੂੰ
ਹੁਣ ਉਹਨੇ ਗੱਲ ਠੀਕ ਕਹੀ ਹੈ, ਪਰ ਗੱਲ ਇਹ ਹੈ ਵੀ ਉਹ ਹੁਣ ਇਹ ਪਬਲਿਕਲੀ ਨਹੀਂ ਕਹਿ ਸਕਦੇ,
ਹੂੰ ਭਾਵੇਂ ਉਹ ਗੱਲ ਸੱਚ।
ਉਹ ਬਦਨਾਮੀ ਹੈ।
ਹੁਣ ਪਾਕਿਸਤਾਨ ਦੇ ਨਿਜ਼ਾਮ ਬਾਰੇ ਗੱਲ ਕਰਦੇ ਹਾਂ।
ਹੂੰ
ਪਾਕਿਸਤਾਨ ਦੇ ਵਜ਼ੀਰ ਆਜ਼ਮ ਹੋਏ ਨੇ ਨਵਾਜ਼ ਸ਼ਰੀਫ, ਤੇ ਉਹ ਉਹਨਾਂ ਦਾ ਜੱਦੀ ਪਿੰਡ ਜਾਤੀ ਉਮਰਾ
ਹਾਂ
ਅੰਮ੍ਰਿਤਸਰ ਜ਼ਿਲ੍ਹੇ 'ਚ।
ਹਾਂ
ਲੇਕਿਨ ਜਿਵੇਂ ਆਪਾਂ ਜਿਹੜੇ ਅਸੀਂ ਉੱਧਰੋਂ ਉੱਜੜ ਕੇ ਆਏ ਹਾਂ ਜਾਂ ਹਿਜਰਤ ਕਰਕੇ ਆਏ ਹਾਂ, ਰਿਫਿਊਜੀ ਬਣੇ ਹਾਂ, ਜੋ ਵੀ ਵੱਖਰੇ ਵੱਖਰੇ ਉਪਨਾਮ ਦੇ ਦਈਏ, ਪਰ ਸਾਡੇ ਦਿਲਾਂ ਦੇ ਵਿੱਚ ਉਹ ਜਿਹੜੀ ਪੀੜ ਹੈ, ਉਹ ਕਸਕ ਹੈ ਨਾ, ਉਹ ਹੈਗੀ ਹੈ, ਉਹ ਬਿਲੋਂਗਿੰਗਨੈਸ ਹੈ ਜਿਹੜੀ ਉਹ ਬਰਕਰਾਰ ਰਹੇਗੀ, ਉਹ ਭਾਵੇਂ ਇੱਧਰੋਂ ਉੱਧਰੋਂ ਆਏ ਨੇ ਤੇ ਉੱਧਰੋਂ ਇੱਧਰ ਆਏ ਨੇ।
ਹਾਂ
ਤੁਸੀਂ, ਮੈਂ ਪੜ੍ਹ ਰਿਹਾ ਸੀ ਕਿਤਾਬ 'ਚ ਕਿ ਤੁਸੀਂ ਜਨਾਬ ਨਵਾਜ਼ ਸ਼ਰੀਫ ਨੂੰ ਮਿਲੇ ਤੇ ਜਾਤੀ ਉਮਰਾ ਉਹਦੇ ਘਰ ਦੇ ਦਰਵਾਜ਼ੇ ਦੀ, ਜਿਹੜਾ ਦਰਵਾਜ਼ਾ ਟੁੱਟ ਕੇ ਇੱਕ ਸਾਈਡ ਤੇ ਪਿਆ ਸੀ, ਉਹਦੀ ਲੱਕੜ ਤੁਸੀਂ ਉਹਨਾਂ ਨੂੰ ਭੇਂਟ ਕੀਤੀ, ਤੇ ਉਹਨਾਂ ਦਾ ਜਿਹੜਾ ਜਜ਼ਬਾਤੀ ਰੌਂ ਦੇ ਵਿੱਚ ਉਹਨਾਂ ਨੇ ਜੋ ਗੱਲ ਕਹੀ, ਇਹ ਸਾਰੀ ਗੱਲਬਾਤ ਜ਼ਰੂਰ ਦੱਸਿਓ।
ਹਾਂ ਹਾਂ ਗੱਲ ਇਹ ਹੈ ਜੀ ਕਿ ਜਦੋਂ ਗੱਲ ਚੱਲੀ, ਉਹ ਜਿਹੜਾ ਖਵਾਜਾ ਸਦੀਕ ਅਕਬਰ ਸੀ, ਉਹਦਾ ਆਲ ਇਨ ਆਲ ਸੀ ਮੀਆਂ ਨਵਾਜ਼ ਸ਼ਰੀਫ ਦਾ।
ਜੀ ਜੀ।
ਉਹਨੇ ਉਹਨੂੰ ਕਿਹਾ ਕਿ ਸਰਦਾਰ ਸਾਹਿਬ ਨੂੰ ਕਹੋ ਵੀ ਜਦੋਂ ਆਉਣ ਨਾ, ਲੱਕੜ ਲੈ ਕੇ ਆਉਣ ਜਾਂ ਕੁਛ ਲੈ ਕੇ ਆਉਣ, ਜੇ ਨਾ ਕੁਛ ਮਿਲਿਆ, ਜਿਹੜੀ ਸਾਡੇ ਵਿਹੜੇ ਦੀ ਮਿੱਟੀ ਉਹ ਪੱਟ ਕੇ।
ਮਿੱਟੀ ਮਿੱਟੀ ਲਿਆ। ਹਾਂ ਹਾਂ।
ਹੁਣ ਗੱਲ ਇਹ ਵੀ ਜਿੱਥੇ ਵਿਹੜਾ ਸੀ ਉੱਥੇ ਗੁਰਦੁਆਰਾ ਬਣ ਗਿਆ ਸਾਰਾ।
ਹੂੰ, ਉਹ ਮਿੱਟੀ ਰਹੀ ਨਹੀਂ, ਉਹ ਸੰਗਮਰਮਰ ਪੈ ਗਿਆ ਉਹਦੇ ਤੇ।
ਹਾਂ, ਤੇ ਮੈਂ ਪੁੱਛਿਆ ਵੀ, ਫਿਰ ਮੈਨੂੰ ਇੱਕ ਬੰਦੇ ਨੇ ਦੱਸਿਆ ਵੀ ਇੱਕ ਤਖਤਾ ਪਿਆ ਫਲਾਣੇ ਦੇ ਘਰ,
ਹਾਂ,
ਉਹ ਉਹਨਾਂ ਦੇ ਘਰ ਨੂੰ ਅੱਗ ਲੱਗ ਗਈ ਸੀ, ਵੀ ਉਦੋਂ ਪੱਟ ਕੇ ਲੋਕਾਂ ਨੇ ਪਾਸੇ ਕਰਤਾ ਸੀ,
ਉਹ ਉਹ ਤਖਤਾ ਅਜੇ ਵੀ ਉਹਨਾਂ ਦੇ ਘਰ ਹੈਗਾ।
ਹੈਗਾ ਉਹਨਾਂ ਦੇ ਘਰ, ਤੇ ਉਹਦੇ ਨਾਲ ਮੈਂ ਲੱਕੜ ਤੋੜ ਕੇ ਫਿਰ ਲੈ ਕੇ ਗਿਆ।
ਹਾਂ, ਅੱਛਾ। ਹੂੰ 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 ਅ ਸੰਤਾਲੀ ਤੋਂ ਲੈ ਕੇ ਲਗਭਗ ਪੈਂਤੀ ਚਾਲੀ ਸਾਲ ਜਦ ਤੱਕ ਕਿ ਸੋਸ਼ਲ ਮੀਡੀਆ ਔਰ ਇੰਟਰਨੈਟ ਦਾ ਯੁੱਗ ਨਹੀਂ ਆਇਆ ਸੀ, ਤੇ ਜਿਹੜੀ ਖਤੋ ਇਬਾਰਤ ਹੁੰਦੀ ਸੀ ਚਿੱਠੀਆਂ ਦੇ ਜ਼ਰੀਏ, ਤੇ ਉਸ ਤੋਂ ਬਾਅਦ ਇੱਕ ਸਮਾਂ ਇਹ ਵੀ ਸੀਗਾ ਕਿ ਜਿਹੜੇ ਲੋਕ ਉੱਜੜ ਗਏ, ਉਹਨਾਂ ਨੇ ਆਪਣੇ ਲੱਭਣ ਵਾਸਤੇ ਉਹ ਵਾਹਗੇ ਦੇ ਬਾਰਡਰ 'ਤੇ, ਹੁਸੈਨੀ ਵਾਲੇ ਬਾਰਡਰ 'ਤੇ ਜਾਂ ਫਾਜ਼ਿਲਕਾ ਸਾਦੀਕੀ ਬਾਰਡਰ 'ਤੇ ਉਸ ਪਾਸੇ ਖੜੋ ਜਾਂਦੇ ਸੀ ਤੇ ਚਿੱਠੀਆਂ 'ਚ ਲਿਖਦੇ ਸੀ ਕਿ ਮੈਂ ਉੱਥੇ ਆਵਾਂਗਾ ਤੇ ਮੈਂ ਤੈਨੂੰ ਇੰਝ ਪਛਾਣਾਂਗਾ। ਹੁਣ ਜ਼ਮਾਨਾ ਬਦਲ ਗਿਆ, ਹੁਣ ਤਾਂ ਸੋਸ਼ਲ ਮੀਡੀਆ ਦੇ ਜ਼ਰੀਏ ਲੋਕ ਕਾਫੀ, ਤੇ ਹੁਣ ਖਾਸ ਕਰਕੇ ਜਦੋਂ ਕਰਤਾਰ ਸਾਹਿਬ ਦਾ ਲਾਂਘਾ ਖੁੱਲ੍ਹਿਆ ਤੇ ਉਦੋਂ ਲੋਕਾਂ ਨੂੰ ਆਪਸ 'ਚ ਮਿਲਣਾ ਜੁਲਣਾ, ਔਰ ਕਈ ਮੈਂ ਦੇਖਿਆ ਪਝੱਤਰ ਪਝੱਤਰ ਸਾਲਾਂ ਬਾਅਦ ਭੈਣ ਭਰਾ ਮਿਲੇ ਨੇ, ਬੜਾ ਕੁਝ ਹੋਇਆ। ਕੁਝ ਇਹੋ ਜਿਹੀਆਂ ਉਦਾਹਰਨਾਂ ਜਿਹੜੀ ਤੁਸੀਂ ਆਪਣੇ ਮਾਮੀ ਜੀ ਬਾਰੇ ਦਿੱਤੀ ਹੈ, ਤੁਹਾਡੇ ਐਫਰਟਸ ਦੇ ਨਾਲ ਕਿਸੇ ਨੇ ਤੁਹਾਨੂੰ ਕਿਹਾ ਹੋਵੇ ਕਿ ਮੇਰਾ ਜੀ ਪੁਰਾਣਾ ਪਿੰਡ ਜਲੰਧਰ ਕੋਲੇ ਹੈ, ਮੇਰਾ ਹੁਸ਼ਿਆਰਪੁਰ ਕੋਲੇ ਹੈ, ਮੇਰਾ ਫਿਰੋਜ਼ਪੁਰ ਕੋਲੇ ਹੈ, ਕੋਈ ਇਸ ਤਰ੍ਹਾਂ ਦੀਆਂ ਕੋਈ ਉਦਾਹਰਨ ਜਿਨ੍ਹਾਂ ਨੇ ਤੁਹਾਨੂੰ ਅਪਰੋਚ ਕੀਤਾ ਹੋਵੇ?
ਮੈਂ ਪਹਿਲੀ ਵਾਰ ਜਦੋਂ ਗਿਆ
ਹੂੰ
ਉਦੋਂ ਮੇਰੀ ਹੁੰਦੀ ਸੀ ਖਾਸ, ਮੈਂ ਵਾਰਿਸ ਸ਼ਾਹ ਦੇ ਜਾਣਾ, ਉੱਧਰ ਜਾਣਾ, ਬਾਬੇ ਨਾਨਕ ਦੇ ਜਾਣਾ।
ਹੂੰ ਹੂੰ ਹੂੰ
ਇੱਕ ਮੁੰਡਾ ਆਉਂਦਾ ਸੀ ਸ਼ਾਮ ਨੂੰ,
ਉੱਥੇ
ਹਾਂ, ਸ਼ੇਖੂਪੁਰੇ।
ਇੱਕ ਹੋਰ ਹੈ।
ਉਹ ਉਹ ਕਹਿੰਦਾ ਸੀ ਮੈਂ ਘਰ ਲੈ ਕੇ ਜਾਣਾ, ਪਰ ਮੈਂ ਤਾਂ ਹੁੰਦਾ ਨਹੀਂ ਸੀ, ਮੈਂ ਬਾਹਰ ਹੁੰਦਾ।
ਹਾਂ
ਅਖੀਰ ਅਸੀਂ ਇੱਕ ਦਿਨ ਬੜੇ ਥੱਕੇ ਥੁੱਕੇ ਆ ਕੇ ਘਰ ਬੈਠੇ, ਉਹ ਮੁੰਡਾ ਆ ਗਿਆ ਜੀ, ਕਹਿੰਦਾ ਸਾਡੇ ਘਰ ਚੱਲੋ। ਮੈਂ ਕਿਹਾ ਯਾਰ ਕੱਲ੍ਹ ਚੱਲਾਂਗੇ ਹੁਣ। ਉਹ ਰੋਣ ਲੱਗ ਗਿਆ।
ਹਾਂ, ਕਿੰਨੀ ਕੁ ਉਮਰ ਦਾ ਸੀ ਮੁੰਡਾ?
ਕਹਿੰਦਾ ਮੁੰਡਾ ਸੀ ਕੋਈ ਵੀਹ ਕੁ ਸਾਲ ਦਾ।
ਹੂੰ, ਮਤਲਬ ਪਾਰਟੀਸ਼ਨ ਤੋਂ ਬਾਅਦ ਪੈਦਾ ਹੋਇਆ, ਮਤਲਬ ਪੁਰਾਣਾ ਨਹੀਂ।
ਹਾਂ ਹਾਂ ਬਾਅਦ 'ਚ।
ਹਾਂ ਹਾਂ
ਤੇ ਮੈਨੂੰ ਕਹਿੰਦਾ ਜੀ ਅਸੀਂ ਗਰੀਬ ਹੈ, ਸਾਡੇ ਤੁਸੀਂ ਤਾਂ ਇਸ ਕਰਕੇ ਨਹੀਂ ਆਉਂਦੇ।
ਹਾਂ, ਉਹ ਤੁਹਾਨੂੰ ਜਜ਼ਬਾਤੀ ਕਰਤਾ।
ਮੈਂ ਕਿਹਾ ਛੱਡ ਪਰੇ ਯਾਰ, ਚੱਲ ਚੱਲੀਏ।
ਚੱਲ ਚੱਲੀਏ।
ਤੁਰ ਪਏ। ਮੈਂ ਆਪਣੀ ਵਾਈਫ ਨੂੰ ਲੈ ਗਿਆ ਨਾਲ, ਬੈਠ ਸ਼ੇਖੂਪੁਰੇ ਦੀ ਗੱਲਾਂ ਗੁੱਲਾਂ ਕਰਦੇ ਰਹੇ, ਚਾਹ ਪਾਣੀ ਪੀਂਦੇ ਰਹੇ।
ਹੂੰ, ਇਹ ਸ਼ੇਖੂਪੁਰੇ ਦੀ ਗੱਲ ਹੈ। ਹਾਂ
ਇਹਨਾਂ ਨੂੰ ਇੱਕ ਰੋਣ ਦੀ ਆਵਾਜ਼ ਆਈ ਅੰਦਰੋਂ।
ਹਾਂ, ਜਦੋਂ ਤੁਸੀਂ ਉਹਨਾਂ ਦੇ ਘਰ ਐਂਟਰ ਕੀਤੇ।
ਹਾਂ, ਅਸੀਂ ਜਿਵੇਂ ਪਹਿਲੇ ਕਮਰੇ 'ਚ ਬੈਠੇ, ਦੂਸਰੇ ਕਮਰੇ 'ਚ।
ਹਾਂ ਹਾਂ, ਉਹ ਬੈਠਕਾਂ ਹੁੰਦੀਆਂ ਜਿਵੇਂ ਆਪਣੇ। ਹਾਂ,
ਮੇਰੀ ਵਾਈਫ ਨੇ ਦੱਸਿਆ ਕਿ ਕਿ ਇਹ ਜਿਹੜੀ ਔਰਤ ਹੈ ਇਹ ਸਿੱਖਾਂ ਦੀ ਕੁੜੀ ਹੈ।
ਉਹ ਮਤਲਬ ਬਿਨਾਂ ਤੋਂ ਲੱਗ ਗਿਆ, ਮਤਲਬ ਜਿਵੇਂ ਹਾਵ ਭਾਵ ਤੋਂ। ਅੱਛਾ,
ਤੇ
ਹਾਂ,
ਮੈਨੂੰ ਕਹਿੰਦੇ ਵੀਰ ਜੀ ਸਾਨੂੰ ਵੀਜ਼ਾ ਲੈ ਕੇ ਦਿਓ।
ਅੱਛਾ, ਉਹ ਪਰਿਵਾਰ ਕਹਿੰਦੇ
ਮੈਂ ਕਿਹਾ ਚਲੋ ਮੈਂ ਕਰਦਾ। ਕਹਿੰਦੇ ਨਹੀਂ ਤੁਸੀਂ ਮੰਤਰੀ ਹੈ, ਤੁਹਾਡੇ ਵਾਸਤੇ ਕੋਈ ਦਿੱਕਤ ਨਹੀਂ। ਮੈਂ ਕਿਹਾ ਕੋਈ ਨਹੀਂ, ਮੈਂ ਕਰੂੰਗਾ। ਉਸ ਤੋਂ ਬਾਅਦ ਮੈਂ ਭਾਟੀਆ ਸਾਹਿਬ ਨੂੰ ਚਿੱਠੀ ਲਿਖੀ। ਫੋਰਨ ਅਫੇਅਰ ਦੇ ਵਿੱਚ ਸਟੇਟ ਮਿਨਿਸਟਰ ਸੀ ਉਹ,
ਰਘੁਨੰਦਨ ਲਾਲ ਭੱਟ ਜਿਹੜੇ ਰਘੁਨੰਦਨ ਲਾਲ ਭਾਟੀਆ।
ਅੰਮ੍ਰਿਤਸਰ ਵਾਲੇ। ਹਾਂ ਹਾਂ,
ਹਾਂ ਹਾਂ ਹਾਂ, ਅੱਛਾ ਅੱਛਾ। ਹਾਂ ਹੂੰ
ਉਹਨਾਂ ਨੇ ਉਹਨਾਂ ਦਾ ਵੀਜ਼ਾ ਸੈਂਕਸ਼ਨ ਕਰਤਾ।
ਹੂੰ ਹੂੰ
ਉਸ ਔਰਤ ਦਾ ਜਿਹੜਾ ਘਰ ਵਾਲਾ ਸੀ ਮੌਲਵੀ ਸੀ, ਕੱਟੜ।
ਹੂੰ ਹੂੰ
ਉਹ ਉਹਨੂੰ ਕਹਿੰਦਾ ਵੀ ਆ ਰੋਜ਼ਿਆਂ ਦੇ ਦਿਨ ਚੱਲਦੇ ਆ, ਵੀ ਹੁਣ ਤਾਂ ਮੈਂ ਨਹੀਂ ਜਾ ਸਕਦਾ, ਉਹ ਤੋਂ ਬਾਅਦ ਚੱਲਾਂਗੇ।
ਹਾਂ, ਜੋ ਰਮਜ਼ਾਨ ਰਮਜ਼ਾਨ ਤੋਂ ਬਾਅਦ।
ਹਾਂ,
ਹੂੰ
ਉਹ ਅੰਬੈਸੀ ਗਏ। ਬਾਅਦ 'ਚ ਅੰਬੈਸੀ 'ਚ ਵੀਜ਼ਾ ਆਫੀਸਰ ਕਹਿੰਦਾ ਵੀ ਅਸੀਂ ਤਾਂ ਉਡੀਕਦੇ ਰਹੇ ਤੁਹਾਨੂੰ, ਤੁਸੀਂ ਨਹੀਂ ਆਏ ਤਾਂ ਫਿਰ ਹੁਣ ਕਿਆ ਕਰ ਸਕਦੇ।
ਤੁਸੀਂ ਆਏ। ਹੂੰ
ਉਹ ਔਰਤ ਰੋਣ ਲੱਗ
ਉੱਥੇ ਹੀ ਅੰਬੈਸੀ 'ਚ।
ਗਈ। ਉਹਨੇ ਆਪਣੀ ਕਹਾਣੀ ਦੱਸੀ।
ਹੂੰ ਹੂੰ
ਉਹ ਕਹਿੰਦਾ ਚਲੋ ਫਿਰ।
ਉਹ ਪਸੀਜ ਗਿਆ।
ਹਾਂ, ਉਹਨੇ ਵੀਜ਼ੇ ਦਿੱਤੇ ਉਹਨਾਂ ਨੂੰ।
ਹੂੰ ਹੂੰ
ਉਹ ਇੱਥੇ ਆਏ। ਧੁੱਪਸੜੀ ਹੈ ਕਰਨਾਲ ਦੇ ਕੋਲ ਡੇਰਾ ਇੱਕ, ਉੱਥੇ ਉਹ ਟੱਬਰ ਰਹਿੰਦਾ ਉਹਨਾਂ ਦਾ।
ਅੱਛਾ ਜੀ। ਹਾਂ,
ਉਹ ਮੈਨੂੰ ਕਹਿੰਦੀ ਵੀ ਦੇਖੋ ਬਾਅਦ ਚ ਤਾਂ ਮੈਂ ਜਾਵਾਂ ਜਾਂ ਨਾ ਜਾਵਾਂ, ਅਜੇ ਮੇਰੀ ਮਾਂ ਜਿਉਂਦੀ ਹੈ, ਮੈਂ ਆਪਣੀ ਮਾਂ ਨੂੰ ਮਿਲ, ਹਾਂ, ਵੀ ਮਿਹਰਬਾਨੀ ਕਰਕੇ ਮੈਨੂੰ ਹੁਣ ਵੀਜ਼ਾ ਦਿਓ।
ਉਹਨੂੰ ਪਤਾ ਸੀ ਮਾਂ ਜਿਉਂਦੀ ਹੈ। ਹਾਂ,
ਤੇ ਉਹ ਤੋਂ ਬਾਅਦ ਫਿਰ ਉਹ ਧੁੱਪਸੜੀ ਆ ਕੇ ਰਹਿ ਕੇ ਗਏ। ਮੈਨੂੰ ਮੈਸੇਜ ਮਿਲਿਆ, ਮੈਂ ਮੰਤਰੀ ਸੀ, ਤੇ ਅਸੀਂ ਫਿਰ ਇੱਥੋਂ ਆਪਣੀਆਂ ਗੱਡੀਆਂ ਲੈ ਕੇ ਗਏ ਮਿਲਣ ਉਹਨਾਂ।
ਮਾਂ ਨੂੰ ਮਾਂ ਨੂੰ ਮਿਲ ਲਿਆ ਇੰਨੇ ਸਾਲਾਂ ਬਾਅਦ। ਹਾਂ। ਅ ਸਰ ਹਰਨੇਕ ਸਿੰਘ ਜੀ, ਪੰਜਾਬ ਦੇ ਦੋਵਾਂ ਪੰਜਾਬਾਂ ਨੇ ਬਹੁਤ ਕਸ਼ਟ ਭੋਗਿਆ, ਬਹੁਤ ਕੁਛ ਸਹਿਆ, ਵੰਡ ਵੀ ਪੰਜਾਬਾਂ ਦੀ ਹੋਈ। ਅੱਜ ਵੀ ਜਿਹੜੀ ਨਾ ਸਾਡੀ ਬਿਲੋਂਗਿੰਗਨੈਸ ਹੈ ਨਾ, ਉਹ ਸਾਨੂੰ ਜੋੜਦੀ ਹੈ। ਜਿਵੇਂ ਦੇਖ, ਜਿਹੜੇ ਹੁਣ ਕੋਈ ਨੀਲੀ ਬਾਰ ਵਾਲਾ ਹੈ, ਉਹ ਨੀਲੀ ਬਾਰ ਦੇ ਨਾਂ ਤੇ ਸਟੋਰ ਬਣਾ ਰਹੇ, ਸੰਦਲ ਬਾਰ ਵਾਲਿਆਂ ਨੇ ਸੰਦਲ, ਪਾਕ ਪਟਨੀਆਂ ਨੇ ਉੱਥੇ ਫਾਜ਼ਿਲਕਾ ਉਹ ਤੋਸ਼ੇ ਦੀ ਦੁਕਾਨ ਹੈ, ਅੱਜ ਸਤਾਰਾਂ ਸਾਲਾਂ ਬਾਅਦ ਵੀ ਪੂਰੀ ਦੁਨੀਆ 'ਚ ਉਹਨਾਂ ਦਾ ਉਹ ਉਹ ਜਾਂਦਾ ਹੈ।
ਉੱਧਰ ਵੀ ਇਸੇ ਤਰ੍ਹਾਂ ਜਲੰਧਰੀਆਂ ਦਾ ਢਾਬਾ,
ਉਧਰ ਵੀ ਇਸੇ ਤਰ੍ਹਾਂ ਜਲੰਧਰੀਆਂ ਦਾ ਢਾਬਾ। ਅ ਕੁਝ ਗੱਲਾਂ ਕਰੀਏ ਲਾਹੌਰ ਦੀਆਂ। ਸਾਰੇ ਪੰਜਾਬੀਆਂ ਦੇ ਵਿੱਚ ਇਹ ਇਹ ਬੜਾ ਪ੍ਰਚਲਿਤ ਹੈ ਕਥਨ, ਕਹਿੰਦੇ ਨੇ ਕਿ ਜਿਹੜਾ ਲਾਹੌਰ ਨਹੀਂ ਗਿਆ ਉਹ ਜੰਮਿਆ ਨਹੀਂ। ਤੁਹਾਨੂੰ ਸੁਭਾਗ ਹਾਸਲ ਹੋਇਆ। ਲਾਹੌਰ ਲਾਹੌਰ ਦੀਆਂ ਬਹੁਤ ਅਨਾਰਕਲੀ ਬਾਜ਼ਾਰ ਦੀਆਂ ਗੱਲਾਂ ਬਹੁਤ ਹੁੰਦੀਆਂ ਨੇ। ਡੇਰਾ ਸਾਹਿਬ ਹੈ ਉੱਥੇ, ਜਾਂ ਜਿੱਥੇ ਭਗਤ ਸਿੰਘ ਦੀ ਉੱਥੇ ਮੁਕੱਦਮਾ ਚੱਲਿਆ, ਜਾਂ ਹੋਰ ਇਤਿਹਾਸਿਕ ਇਮਾਰਤਾਂ ਨੇ।
ਹਾਂ, ਸ਼ਾਦਮਾਨ ਚੌਂਕ ਹੈ ਉੱਥੇ, ਉੱਥੇ ਫਾਂਸੀ ਲੈ ਆਣਾ।
ਤੇ ਹਾਂ, ਸ਼ਾਦਮਨ ਚੌਂਕ ਹੈ, ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ, ਕਹਿੰਦੇ ਨੇ ਰਾਵੀ ਨੇ ਆਪਣਾ ਮੁੱਖ ਮੋੜ ਲਿਆ ਸੀ।
ਹਾਂ, ਸ਼ਾਦ
ਉੱਥੋਂ ਦੇ ਲੋਕਾਂ ਦੀਆਂ ਸਾਡੇ ਇੱਧਰਲੇ ਜਿਹੜੇ ਪੰਜਾਬ ਦੇ ਨਾਲ ਇੱਕ ਸੰਬੰਧ ਹੈ, ਆਤਮਿਕ ਸੰਬੰਧ ਹੈ ਜਾਂ ਜਜ਼ਬਾਤੀ ਸੰਬੰਧ ਹੈ, ਇਸ ਦੇ ਵਿੱਚ ਕੋਈ ਤੁਹਾਨੂੰ ਕੋਈ ਉਦਾਹਰਨ ਹੋਵੇ, ਕੋਈ ਇਸ ਤਰ੍ਹਾਂ ਦੀ ਕੋਈ ਸਾਂਝੀ ਕਰੋ।
ਉਹਨਾਂ ਲੋਕਾਂ ਦੀ
ਹਾਂ,
ਉੱਥੇ ਗੁਜਰਾਂਵਾਲੇ ਦੇ ਨਾਲ ਇੱਕ ਪਿੰਡ ਹੈ, ਉੱਥੇ ਜਲੰਧਰ ਦੇ ਕੋਲ ਤੋਂ ਬੰਦੇ ਉੱਠ ਕੇ ਗਏ ਹੋਏ ਆ।
ਜੀ ਜੀ।
ਇੱਥੇ ਕ੍ਰਿਕਟ ਦਾ ਮੈਚ ਸੀ ਆਪਣੇ
ਇੱਥੇ ਮੋਹਾਲੀ
ਮੋਹਾਲੀ। ਉਹਨਾਂ ਨੇ ਉੱਧਰੋਂ ਮੇਰੇ ਦੋਸਤਾਂ ਨੂੰ ਕਿਹਾ ਕਿ ਸਾਡੇ ਮੁੰਡੇ ਜਾਣਾ ਚਾਹੁੰਦੇ ਆ,
ਮੈਚ ਦੇਖਣ,
ਵੀ ਉੱਧਰ ਗੱਲ ਕਰੋ ਕਿਸੇ ਨਾਲ।
ਹੂੰ
ਇੱਕ ਹਰ ਬੰਦਾ ਪਹਿਲਾਂ ਸ਼ੁਰੂ ਤੋਂ, ਹੁਣ ਥੋੜ੍ਹਾ ਫਰਕ ਪਿਆ, ਇਸ ਗੱਲੋਂ ਡਰਦਾ ਸੀ ਕਿ ਜਾਨ ਮਾਲ ਦੀ ਰਾਖੀ, ਜਾਨ ਮਾਲ ਦੀ ਰਾਖੀ।
ਹਾਂ, ਵੀ ਕੋਈ ਨੁਕਸਾਨ ਨਾ ਹੋਵੇ।
ਹਾਂ, ਚਲੋ ਉਹ ਮੁੰਡੇ ਆ ਗਏ। ਉਹਨਾਂ ਨੇ ਦੱਸਿਆ ਵੀ ਸਾਡੇ ਸਿਰਾਂ 'ਤੇ ਹੈਟ ਹੋਊਗੀ, ਅਦਰਵਾਈਜ਼ ਤਾਂ ਕਿਆ ਪਤਾ ਕੌਣ ਕਿਹੜਾ ਹੈ।
ਹਾਂ, ਵੀ ਸਾਡੀ ਪਛਾਣ ਅਦਰਵਾਈਜ਼ ਇੱਕੋ ਜਿਹੇ ਲੱਗਦੇ ਸਾਰੇ ਆਪਾਂ।
ਹਾਂ, ਤੇ ਝੀਲ 'ਤੇ ਅਸੀਂ ਮਿਲਾਂਗੇ।
ਹੂੰ
ਮੈਂ ਆਪਣੇ ਮੁੰਡੇ ਨੂੰ ਲੈ ਕੇ ਗਿਆ ਝੀਲ 'ਤੇ, ਸੰਭਾਲਿਆ ਕਰਿਆ।
ਹੂੰ ਮੋਬਾਈਲ ਫੋਨ ਹੁੰਦੇ ਨਹੀਂ ਸੀ ਉਹਨਾਂ ਦਿਨਾਂ 'ਚ, ਕੋਈ ਪਛਾਣ ਆ।
ਹਾਂ, ਤੇ ਰਾਤ ਨੂੰ ਖਾਣਾ ਖਿਲਾ ਖਿਲਾਇਆ ਉਹਨਾਂ ਨੂੰ। ਸਿਉਂਕ ਰੈਸਟ ਹਾਊਸ ਹੈਗਾ ਇੱਥੇ ਬੜਾ ਖੂਬਸੂਰਤ, ਉੱਥੇ ਠਹਿਰਾਇਆ ਮੈਂ। ਉੱਥੇ ਠਹਿਰੇ ਕਰੇ, ਉਹ ਸ਼ਿਮਲੇ ਵੀ ਜਾਏ, ਹੋਰ ਕਰਿਆ ਸਾਰਾ ਕੁਛ। ਉਹਨਾਂ ਨੇ ਮੇਰੇ ਬੇਟੇ ਨੂੰ ਕਿਹਾ ਕਿ ਤੁਸੀਂ ਵੀ ਆਓ।
ਹੂੰ
ਅਰ ਉਹਦਾ ਬਾਪ ਹਰ ਦਸ ਮਿੰਟ ਬਾਅਦ ਟੈਲੀਫੋਨ ਕਰੇ, ਮਿਲੇ ਜੀ ਬੱਚੇ, ਮਿਲੇ ਜੀ ਬੱਚੇ, ਘਬਰਾਇਆ ਹੋਇਆ ਬਹੁਤ।
ਹੂੰ
ਜਾ ਕੇ ਉਹਨਾਂ ਨੇ ਦੱਸਿਆ ਵੀ ਇੱਥੇ ਤਾਂ ਬੱਲੇ ਬੱਲੇ ਹੈ।
ਨਾ ਬੱਲੇ ਬੱਲੇ ਆ ਵੀ ਇੰਨੀ ਕਦਰ ਮਾਣ ਮਿਲਿਆ।
ਹਾਂ, ਫਿਰ ਅਸੀਂ ਗਏ।
ਹਾਂ,
ਉਹ ਮੁੰਡੇ ਕਹਿੰਦੇ ਜੀ ਇੱਕ ਦਿਨ ਕਿਲ੍ਹਾ ਦੀਦਾਰ ਸਿੰਘ ਹੈ ਉਹਨਾਂ ਦੇ ਪਿੰਡ ਦਾ ਨਾਮ।
ਮੈਂ ਤੁਹਾਡੀ ਗੱਲ ਕੱਟ ਰਿਹਾ। ਸਾਡਾ ਜਿਹੜਾ ਪਿਛੋਕੜ ਹੈ ਉਹ ਗੁਜਰਾਂਵਾਲੇ ਦਾ ਤੇ ਤਹਿਸੀਲ ਹਾਫਜ਼ਾਬਾਦ ਸੀ ਤੇ ਡਾਕਖਾਨਾ ਸਾਡਾ ਵੀ ਕਿਲ੍ਹਾ ਦੀਦਾਰ ਸਿੰਘ ਸੀ, ਉਹਦੇ ਨਾਲ ਸੀ ਬਟਾਲਾ ਸਰਦਾਰ ਝੰਡਾ ਸਿੰਘ।
ਹਾਂ ਹਾਂ
ਕਿਲ੍ਹਾ ਦੀਦਾਰ ਸਿੰਘ ਦੇ ਸਾਨੂੰ।
ਹਾਂ, ਤੇ ਕਿਲ੍ਹਾ ਦੀਦਾਰ ਸਿੰਘ ਬੁਲਾਇਆ ਉਹਨਾਂ ਨੇ।
ਹੂੰ
ਗਏ ਅਸੀਂ, ਸ਼ਾਮ ਦਾ ਖਾਣਾ ਰੱਖਿਆ।
ਹੂੰ
ਜਾਂਦਿਆਂ ਤੇ ਪਹਿਲਾਂ ਤਾਂ ਫੁੱਲਾਂ ਦੀ ਵਰਖਾ ਕਰੀ ਉਹਨਾਂ ਨੇ।
ਹਾਏ
ਫਿਰ ਉਹਨਾਂ ਨੇ ਇਲਾਕੇ ਦੇ ਵਿੱਚੋਂ ਜਿਹੜੇ ਸਿਰਕੱਢ ਬੰਦੇ ਸੀ, ਸੱਤ ਸੌ ਬੰਦਾ ਖਾਣੇ 'ਤੇ ਬੁਲਾਇਆ।
ਵਾਹ, ਦਾਵਤ। ਹੂੰ
ਗਾਉਣ ਵਜਾਉਣ ਬੜੀ ਗੱਲ ਹੋਈ ਇੱਥੇ। ਅੰਦਾਜ਼ਾ ਲਾਓ ਕਿਆ ਸਾਡੇ ਇੱਥੇ ਕੋਈ ਸੱਤ ਸੌ ਤਾਂ ਇੱਕ ਪਾਸੇ, ਸੱਤਰ ਬੰਦਿਆਂ ਨੇ ਵੀ ਬੁਲਾਉਂਦਾ।
ਸੱਤਰ ਬੰਦੇ ਨੇ। ਇਹ ਘੜੂੰਆਂ ਜੀ, ਆਪਾਂ ਜਦੋਂ ਵੰਡ ਹੋ ਗਈ ਨਾ ਤਾਂ ਸਾਰੇ ਦੇ ਸਾਰੇ ਮੁਸਲਮਾਨ ਇੱਧਰੋਂ ਉੱਧਰ ਚਲੇ ਗਏ ਤੇ ਨਾ ਤਾਂ ਸਾਰੇ ਦੇ ਸਾਰੇ ਹਿੰਦੂ ਸਿੱਖ ਇੱਧਰ ਆ ਪਏ। ਕੁਝ ਕਨਵਰਟ ਹੋ ਗਏ, ਕੁਝ ਵਕਤ ਦੇ ਨਾਲ ਕੁਝ ਕੁਝ ਕਾਰੋਬਾਰ ਇੱਦਾਂ ਦੇ ਸੀ, ਕੁਝ ਵੈਸੇ ਹੀ ਫਸ ਗਏ। ਬੜੀ ਬੜੀਆਂ ਕਹਾਣੀਆਂ ਨੇ, ਤੁਸੀਂ ਕੁਝ ਗੱਲਾਂ ਇਸ ਕਿਤਾਬ 'ਚ ਵੀ ਜ਼ਿਕਰ ਕੀਤਾ ਹੈ।
ਤੇ ਕੁਛ ਜਿਹੜੀਆਂ ਖਾਸ ਕਰਕੇ ਜੱਟ ਸਿੱਖ ਜਾਤਾਂ ਨੇ, ਜਿਵੇਂ ਵੜੈਚ ਹੈ, ਵਿਰਕ ਹੈ, ਬਾਜਵਾ ਹੈ, ਰੰਧਾਵਾ ਨੇ ਜਾਂ ਸੇਠੀ ਹੈ, ਜੁਨੇਜਾ, ਇਸ ਤਰ੍ਹਾਂ ਦੀਆਂ, ਉਹ ਇੱਧਰ ਵੀ ਤੁਹਾਨੂੰ ਮਿਲਦੇ ਨੇ, ਉੱਧਰ ਵੀ ਤੁਹਾਨੂੰ ਮਿਲਦੇ ਨੇ। ਕੀ ਇਹ ਆਪਸ 'ਚ ਇਹਨਾਂ ਦਾ ਕਨੈਕਸ਼ਨ ਹੈ ਜਾਂ ਇਤਫਾਕ ਹੈ ਕਿ ਇਹ ਉਹਨਾਂ ਦਾ ਨਾਂ ਵੀ ਬ- ਬ- ਅਹਿਸਾਨ ਰੰਧਾਵਾ ਹੈ ਤੇ ਇੱਥੋਂ ਸੁ- ਸੁਖਜਿੰਦਰ ਸਿੰਘ ਰੰਧਾਵਾ ਨੇ, ਕਿ ਇਹਦਾ ਕੋਈ ਪਿਛੋਕੜ ਦਾ ਕੁਝ ਹੈਗਾ?
ਇਹ ਕੁਦਰਤੀ ਅਟੈਚਮੈਂਟ ਹੋ ਜਾਂਦੀ ਹੈ।
ਹੂੰ
ਇਹ ਬੰਦੇ ਦੇ ਦਿਮਾਗ 'ਚ ਆਉਂਦਾ, ਇਹ ਸਾਡਾ ਖੂਨ ਹੈ।
ਹੂੰ ਹੂੰ
ਹੁਣ ਸਾਡਾ ਗੋਤ ਗਿੱਲ ਹੈ ਮੇਰੇ ਨਾਨਕਿਆਂ ਦਾ, ਮੈਨੂੰ ਗਿੱਲ ਕਹਿੰਦੇ ਲੋਕੀ।
ਹੂੰ ਹੂੰ ਹੂੰ
ਉੱਥੇ ਪੰਜ ਗਿੱਲ
ਪੱਤੀਆਂ।
ਐਮ ਪੀ ਹੈ।
ਅੱਛਾ, ਲਹਿੰਦੇ ਪੰਜਾਬ 'ਚ ਪੰਜ ਗਿੱਲ ਜਿਹੜੇ ਐਮਪੀ ਨੇ, ਹਾਂ, ਜਿਹਨੂੰ ਨੈਸ਼ਨਲ assembly ਜਿਹਨੂੰ ਕਹਿੰਦੇ, ਨੈਸ਼ਨਲ ਅਸੈਂਬਲੀ ਕਹਿੰਦੇ ਜਿਹਨੂੰ।
ਹਾਂ, ਐਮ ਪੀ ਏ ਦਾ ਸਾਡਾ ਐਮ ਐਲ ਏ, ਉਹਨਾਂ ਦਾ M P A, member provincial assembly.
ਹਾਂ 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 ਹਾਂ
ਤੇ ਪੰਜਾਂ ਦੇ ਵਿੱਚ ਇਹ ਖੁਦ ਖਿੱਚ ਧੂਹ ਹੁੰਦੀ ਸੀ ਵੀ ਮੈਂ ਆਪਣੇ ਘਰ ਰੱਖਣਾ, ਮੈਂ ਆਪਣੇ ਘਰ ਰੱਖਣਾ, ਮੈਂ ਆਪਣੇ ਘਰ ਰੱਖਣਾ।
ਹਾਂ ਇਹ ਬੜੀ ਕਮਾਲ ਦੀ ਗੱਲ ਹੈ।
ਹਾਂ,
ਅ, ਜਦੋਂ ਤੁਸੀਂ ਅ, ਜਾਂਦੇ ਰਹੇ ਹੋ ਤੇ ਆਖਰੀ ਵਾਰ ਹੁਣ ਕਦੋਂ ਗਏ?
ਇਹ ਪੰਜ ਛੇ ਸਾਲ ਹੋ ਗਏ।
ਪੰਜ ਛੇ ਸਾਲ ਹੋ ਗਏ।
ਪਿੱਛੇ ਨਾ ਮੇਰਾ ਸੋਡੀਅਮ ਘਟ ਗਿਆ ਸੀ, ਉਹ ਤੋਂ ਬਾਅਦ ਮੈਂ ਥੋੜ੍ਹਾ।
ਜੀ ਜੀ ਉਹ ਸਿਹਤ ਪੱਖੋਂ ਥੋੜ੍ਹਾ ਜਿਹਾ।
ਹਾਂ ਹਾਂਜੀ ਹਾਂਜੀ।
ਤੇ ਬੇਸ਼ੱਕ ਤੁਹਾਡਾ ਜਿਹੜਾ ਤਾਲੁਕ ਹੈ, ਜਿਹੜੀ ਤੁਹਾਡੀ ਵਾਬਸਤਗੀ ਹੈ, ਉਹ ਉਸੇ ਤਰ੍ਹਾਂ ਕਾਇਮ ਹੈ। ਮਤਲਬ ਜੀ।
ਇੱਕ ਮੈਂ ਹੋਰ ਐਡੀਸ਼ਨ ਕਰਨੀ ਚਾਹੁੰਦਾ।
ਹਾਂਜੀ, ਜੀ ਜੀ, ਜ਼ਰੂਰ।
ਲਾਰਡ ਮਾਊਂਟਬੈਟਨ ਤੋਂ ਪਹਿਲਾਂ ਲਾਰਡ ਵੇਵਲ ਸੀ ਆਪਣੇ ਗਵਰਨਰ ਜਨਰਲ,
ਜੀ ਹਾਂ, ਹਾਂ, ਗਵਰਨਰ ਜਨਰਲ, ਹਾਂ।
ਉਹ ਨੇਕ ਇਨਸਾਨ ਸੀ।
ਹੂੰ ਹੂੰ
ਲਾਰਡ ਵੇਵਲ ਕਹਿੰਦਾ ਸੀ ਵੀ ਤੁਹਾਡਾ ਕਿਸ ਤਰ੍ਹਾਂ ਠੀਕ ਹੁੰਦਾ ਉਹ ਕਰਾ ਲਓ ਮੇਰੇ ਕੋਲ,
ਹੂੰ
ਪਰ ਤੁਸੀਂ ਠੀਕ ਰਹੋ।
ਹੂੰ
ਹੁਣ ਸਾਡੀ ਨੇਵੀ ਨੇ ਉਦੋਂ ਸਟ੍ਰਾਈਕ ਕਰਤੀ ਸੀ,
ਅੱਛਾ ਜੀ,
ਉਹ ਸਸਪੈਂਡ ਕਰਤੇ ਸਾਰੇ ਅਫਸਰ। ਲਾਰਡ ਲਾਰਡ ਵੇਵਲ ਨੂੰ ਮੌਲਾਨਾ ਅਬੁਲ ਕਲਾਮ ਆਜ਼ਾਦ ਮਿਲਿਆ ਵੀ ਇਹਦੇ ਨਾਲ ਥੋੜ੍ਹਾ ਐਟਮੋਸਫੀਅਰ ਅੱਛਾ ਹੋਊਗਾ, ਵੀ ਤੁਸੀਂ ਬਹਾਲ ਕਰ ਦਿਓ ਸਾਰਿਆਂ ਨੂੰ।
ਅੱਛਾ।
ਉਹਨਾਂ ਚੱਕ ਕੇ ਸਾਰੇ ਬਹਾਲ ਕਰਤੇ। ਹੋਰ ਦੱਸੋ ਕਹਿੰਦਾ।
ਹੂੰ ਹੂੰ ਬਈ ਉਹ ਹੈ ਨਾ ਸੀਗਾ ਨੇਕ ਦਿਲ ਔਰ ਮਤਲਬ ਪੋਜ਼ਿਟਿਵ।
ਹਾਂ, ਤੇ ਐਟਲੀ ਪ੍ਰਧਾਨ ਮੰਤਰੀ ਸੀ
ਹਾਂ ਹਾਂ
ਬ੍ਰਿਟਨ ਦਾ, ਉਹਨੇ ਕਿਹਾ ਕਿ ਮੈਂ ਦੇਸ਼ ਹਿੰਦੁਸਤਾਨ ਆਜ਼ਾਦ ਕਰਨ ਲੱਗਿਆ, ਪਰ ਉਹ ਥੋੜ੍ਹਾ ਕਾਹਲਾ ਪੈ ਗਿਆ।
ਹੂੰ ਅੱਛਾ।
ਉਹਨੇ ਵੇਵਲ ਨੂੰ ਕਿਹਾ ਕਿ ਤੂੰ ਛੱਡ ਕੇ ਆ ਜਾ।
ਹੂੰ
ਵੇਵਲ ਨੇ ਕਿਹਾ ਕਿ ਮੈਂ ਛੱਡ ਕੇ ਆਇਆ ਤਾਂ ਇੱਥੇ ਬਹੁਤ ਨੁਕਸਾਨ ਹੋਊਗਾ।
ਹੂੰ ਹੂੰ
ਮੁੜ ਕੇ ਐਟਲੀ ਨੇ ਫੇਰ ਕਹਿਤਾ।
ਉਹ ਪ੍ਰੈਸ਼ਰ ਪੈ ਗਿਆ।
ਹਾਂ, ਪ੍ਰੈਸ਼ਰ ਕਾ ਉਹਨੇ ਮਤਲਬ ਇਸ ਗੱਲ ਤੇ ਵੀ ਮੇਰੀ ਗੱਲ ਦੀ ਸੁਣਵਾਈ ਨਹੀਂ ਹੈ, ਉਹ ਅਸਤੀਫਾ ਦੇ ਕੇ ਚਲਾ ਗਿਆ।
ਹੂੰ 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 Under protest. ਹੂੰ ਹੂੰ
ਲਾਰਡ ਮਾਊਂਟਬੈਟਨ ਆ ਗਿਆ ਉਦੋਂ ਬਾਅਦ।
ਹੂੰ
ਲਾਰਡ ਮਾਊਂਟਬੈਟਨ ਚਰਚਲ ਨੂੰ ਮਿਲੇ ਜਾ ਕੇ ਵੀ ਦੱਸੋ ਕਿਆ ਬਣਾ।
ਹੂੰ ਹੂੰ ਹੂੰ
ਚਰਚਲ ਕਹਿੰਦਾ ਇੰਡੀਆ ਇਕੱਠਾ ਨਹੀਂ ਰਹਿਣਾ ਚਾਹੀਦਾ,
ਹੂੰ।
ਇਹ ਸਾਡੇ ਪਿੱਛੇ ਤਾਂ ਹੀ ਫਿਰਨਗੇ ਜੇ ਟੁਕੜੇ ਕਰੋਗੇ।
ਬਸ ਉਹ ਇਹ ਜਿਹੜੀ ਡਿਵਾਈਡ ਐਂਡ ਰੂਲ ਵਾਲੀ ਗੱਲ।
ਹਾਂ, ਤੇ ਉਹ ਤੋਂ ਬਾਅਦ ਫਿਰ ਕੰਮ ਵਿਗੜਿਆ। ਇੱਕ ਜਿਹੜੀ ਬਹੁਤ ਬੜੀ ਗਲਤੀ ਹੋਈ ਹੈ ਮੇਰੇ ਹਿਸਾਬ ਨਾਲ,
ਹੂੰ ਹੂੰ
ਜਦੋਂ ਪਾਰਟੀਸ਼ਨ ਹੋ ਦੀ ਗੱਲ ਹੋ ਗਈ, ਜਿਹੜੀ ਫੌਜ ਲਾਈ ਉੱਧਰ ਤਾਂ ਲਾਤੀ ਮੁਸਲਮਾਨ ਫੌਜ, ਇੱਧਰ ਲਾਤੀ ਹਿੰਦੂ ਸਿੱਖ, ਜਦੋਂ ਕਿ ਉਲਟ ਕਰਨਾ ਚਾਹੀਦਾ ਸੀ, ਉੱਧਰ ਹਿੰਦੂ ਸਿੱਖ ਲਾਉਂਦੇ ਔਰ ਇੱਧਰ ਹਾਂ।
ਹੂੰ ਹੂੰ ਓ ਓ ਹਾਂ, ਤਾਂ ਕਿ ਉਹ ਹਾਂ
ਔਰ ਜੇ ਇਹ ਹੋ ਜਾਂਦਾ, ਮੈਂ ਕਹਿੰਦਾ ਵੀ ਜਿਹੜਾ ਸਾਡਾ ਜੱਟਾਂ ਦੇ ਖਾਨਦਾਨ ਆ, ਉਹ ਬਾਰਾਂ ਨੂੰ ਛੱਡ ਕੇ ਆਉਂਦੇ ਹੀ ਨਹੀਂ ਸੀ, ਉਹ ਤਾਂ ਪੂਜਾ ਕਰਦੇ ਸੀ ਬਾਰਾਂ ਦੀ ਆਪਣੀ।
ਹਾਂ।
ਔਰ ਕਿੰਨੇ ਤਾਂ ਬਜ਼ੁਰਗ ਸਦਮੇ 'ਚ ਮਰ ਗਏ ਵੀ ਹਾਏ ਹਾਏ ਅਸੀਂ ਪੰਜਾਹ ਸਾਲ ਦੇ ਬਾਅਦ ਕੀਤੀ ਬਾਹਰ ਤੇ ਸਾਨੂੰ ਛੱਡਣੀ ਪੈ ਗਈ।
ਸਰ ਹਰਨੇਕ ਸਿੰਘ ਜੀ, ਜਿਵੇਂ ਕਿ ਤੁਸੀਂ ਬਹੁਤ ਵਾਰੀ ਉੱਥੇ ਗਏ ਹੋ, ਬਹੁਤ ਸਾਰੇ ਲੋਕ ਉਸ ਵੇਲੇ ਹਿਜਰਤ ਕਰਕੇ ਇੱਧਰ ਆ ਗਏ ਤੇ ਲੇਕਿਨ ਉਹਨਾਂ ਨੇ ਮਿਹਨਤਾਂ ਕਰਕੇ ਵੱਖਰੀਆਂ ਵੱਖਰੀਆਂ ਜ਼ਮੀਨਾਂ ਮਿਲੀਆਂ, ਜਿਹਦਾ ਸੌ ਕਿੱਲਾ ਸੀ ਉਹਨੂੰ ਬਾਰਾਂ ਮਿਲੇ, ਜਿਹੜੀ ਜਗ੍ਹਾ ਉਪਜਾਊ ਉਸ ਜਗ੍ਹਾ ਬਰਾਨੀ ਮਿਲੀ, ਲੇਕਿਨ ਮਿਹਨਤਾਂ ਕਰਕੇ ਉਹਨਾਂ ਫਿਰ ਉਹ ਆਪਣੇ ਪੈਰਾਂ ਸਿਰ ਖੜੇ ਹੋ ਗਏ।
ਹਾਂ। ਹਾਂ,
ਕੀ ਇਹੀ ਵਰਤਾਰਾ ਦੂਜੇ ਪਾਸੇ ਵੀ ਉਹ ਇਹ ਕਿਉਂ ਮੰਨਿਆ ਜਾਂਦਾ ਹੈ ਕਿ ਅਜੇ ਤੱਕ ਵੀ ਉੱਥੇ ਜ਼ਮੀਨਾਂ ਗੈਰ ਆਬਾਦ ਨੇ ਤੇ ਲੋਕਾਂ ਦੀ ਤਰੱਕੀ ਓਨੀ ਨਹੀਂ, ਅਮੀਰ ਔਰ ਗਰੀਬ ਦਾ ਜਿਹੜਾ ਗੈਪ ਹੈ ਉਹ ਜ਼ਿਆਦਾ ਹੈ? ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜਿਹੜੀ ਇਹ ਗੱਲ ਆ, ਇੱਧਰੋਂ ਜਿਹੜੇ ਲੋਕ ਗਏ
ਹੂੰ
ਇੱਧਰ ਉਹਨਾਂ ਕੋਲ ਜ਼ਮੀਨਾਂ ਜ਼ਿਆਦਾ ਤਾਂ ਘੱਟੇ ਸੀ ਕੁਛ। ਵੈਸੇ ਵੀ ਆਪਾਂ ਦੇਖੀਏ ਜਿੰਨੇ ਮੁਸਲਮਾਨ ਬਣੇ ਹੋਏ ਨਾ ਆਪਣੇ ਨਾ ਹਰਿਆਣਾ
ਉਹ ਕਾਰੀਗਰੀ ਵਗੈਰਾ ਵਿੱਚ ਜ਼ਿਆਦਾ ਸੀਗੇ ਉਹ, ਹਾਂ, ਸਾਹਿਬੇ ਜਾਇਦਾਦ ਨਹੀਂ ਸਨ ਬਹੁਤੇ।
ਉਹਦੇ ਵਾਲੇ ਸੀ ਤੇ ਜ਼ਿਆਦਾ। ਉੱਥੇ ਜਦੋਂ ਗੱਲ ਕਰਦੇ ਸੀ ਕਿ ਉੱਧਰੋਂ ਆਇਆ ਬੰਦਾ, ਉਹ ਕਹਿੰਦਾ ਜੀ ਮੇਰੇ ਵੀਹ ਕਿੱਲੇ ਪੁਦੀਨੇ ਦਾ ਬਾਗ ਸੀ, ਉਹ ਮਜ਼ਾਕ ਉਡਾਉਂਦੇ ਉਹਨਾਂ ਦਾ।
ਹੂੰ ਹੂੰ ਹੂੰ
ਤੇ ਉਹ ਗੱਲ ਹੈ ਵੀ ਇਸ ਕਰਕੇ ਖਾਲੀ ਪਈ, ਉਧਰ ਜ਼ਮੀਨਾਂ ਜ਼ਿਆਦਾ ਬੰਦੇ ਘੱਟ ਗਏ, ਇੱਧਰ ਜ਼ਮੀਨਾਂ ਘੱਟ ਹੈ ਤੇ ਬੰਦੇ ਜ਼ਿਆਦਾ ਹੈ।
ਬੰਦੇ ਜ਼ਿਆਦਾ, ਇਹ ਬਹੁਤ ਵੱਡਾ ਹੈ।
ਹਾਂ,
ਤੁਹਾਡੇ ਨਾਲ ਗੱਲਾਂ ਕਰਕੇ ਨਾ ਦਿਲ ਨਹੀਂ ਕਰਦਾ ਕਿ ਰੁਕਿਆ ਜਾਵੇ, ਪਰ ਵਕਤ ਦੀ ਪਾਬੰਦੀ ਹੈ। ਤੇ ਮੈਂ ਇੱਕ ਵਾਰੀ ਫਿਰ ਚੈਨਲ ਨਵਾਂ ਪੰਜਾਬ ਵੱਲੋਂ, ਪੂਰੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਤੁਸੀਂ ਨਾ ਸਾਨੂੰ ਉਸ ਸਮੇਂ 'ਚ ਲੈ ਕੇ ਗਏ। ਇਹ ਸਾਰਿਆਂ ਦੀਆਂ ਜਜ਼ਬਾਤੀ ਸਾਂਝਾਂ ਨੇ ਤੇ ਸਾਡੇ ਜਿਹੜੇ ਦੋਵਾਂ ਪੰਜਾਬਾਂ ਦੇ ਜਿਹੜੇ ਸਬੰਧ ਨੇ, ਆਪਸ ਤਾਲੁਕਾਤ ਨੇ, ਉਹ ਜਿੰਨੇ ਚੰਗੇ ਰਹਿਣਗੇ ਨਾ ਤੇ ਓਨੀ ਹੀ ਇਨਸਾਨੀਅਤ ਚੰਗੀ ਰਹੇਗੀ। ਇਹ ਸਿਆਸੀ ਗੱਲਾਂ, ਇਹ ਧਾਰਮਿਕ, ਇਹ ਫਿਰਕਾ ਪ੍ਰਸਤੀ ਦੀਆਂ ਗੱਲਾਂ, ਉਹਨਾਂ ਤੋਂ ਪਾਸੇ ਹਟ ਕੇ ਜੇ ਅੱਜ ਕੋਈ ਲੋੜ ਹੈ ਤਾਂ ਇਹੋ ਜਿਹੀ ਸ਼ਖਸੀਅਤਾਂ ਦੀ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਤੇ ਅਸੀਂ ਵਿਸ਼ਵਾਸ ਕਰ ਸਕਦੇ ਹਾਂ, ਤੇ ਉਸੇ ਵਿਸ਼ਵਾਸ ਦਾ ਦੂਜਾ ਨਾਮ ਹੈ ਸਰਦਾਰ ਹਰਨੇਕ ਸਿੰਘ ਘੜੂੰਆਂ।
ਗੱਲ ਇਹ ਹੈ ਸਰਦਾਰ ਸਾਹਿਬ, ਜੇ ਬਾਰਡਰ ਖੁੱਲ੍ਹ ਜਾਏ ਨਾ, ਸਾਡੀ ਜਿਣਸ ਉੱਧਰ ਜਾਵੇ, ਉਹਨਾਂ ਦੀ ਇੱਧਰ ਆਵੇ, ਸਾਡੀ ਗਰੀਬੀ ਚੱਕੀ ਜਾਵੇ।
ਤੁਹਾਡਾ ਹਾਂ ਹਾਂ ਹਾਂ, ਦੇਖੋ ਕਿੱਡੀ ਵੱਡੀ ਗੱਲ ਹੈ। ਤੇ ਜੇ ਇਹ ਸਾਰੀਆਂ ਗੱਲਾਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਣ ਦੋਵੇਂ ਪਾਸੇ, ਤੇ ਉਹ ਉਹਨਾਂ ਉਹਨਾਂ ਕੰਨਾਂ ਤੱਕ ਪਹੁੰਚਣ ਜਿਹੜੇ ਇਹੋ ਜਿਹੇ ਫੈਸਲੇ ਕਰਨ ਦੇ ਸਮਰੱਥ ਨੇ, ਤਾਂ ਸੱਚੀ ਮਤਲਬ ਮੇਲ ਕਰਾ ਦੇ ਰੱਬਾ ਦੋਹਾਂ ਪੰਜਾਬਾਂ ਦਾ। ਤੇ ਬਹੁਤ ਬਹੁਤ ਸ਼ੁਕਰੀਆ ਸਰਦਾਰ ਹਰਨੇਕ ਸਿੰਘ ਘੜੂੰਆਂ ਜੀ, ਬਹੁਤ ਚੰਗਾ ਲੱਗਾ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਚਲੋ।